ਅਮਰੀਕਨ ਏਅਰ ਫੋਰਸ ਦਾ C-17 ਜਹਾਜ਼ ਅੰਮ੍ਰਿਤਸਰ ਵਿਖੇ ਲੈਂਡ ਕਰਦਾ ਤੇ ਉਸ ਤੋਂ ਬਾਅਦ ਆ ਜਾਂਦਾ ਤਰਾਸਦਿਕ ਕਹਾਣੀਆਂ ਦਾ ਹੜ੍ਹ। ਦੇਸ ਨਿਕਾਲੇ ਦਾ ਮੁੱਦਾ ਨਾ ਸਿਰਫ ਪੰਜਾਬ ਦੀਆਂ ਅਖਬਾਰਾਂ, social media, print media, electronic media ਦੇ ਵਿੱਚ ਉੱਭਰਿਆ, ਬਲਕਿ ਜੇ ਤੁਸੀਂ ਦੇਖੋਗੇ ਤਾਂ ਇਹ ਸਦਨ ਤੱਕ ਚਲਾ ਗਿਆ, ਦੇਸ਼ ਵਿਆਪੀ ਹੋ ਨਿਬੜਿਆ। ਵੈਸੇ ਗਲੋਬਲੀ ਵੀ ਇਹਦੀ ਚਰਚਾ ਹੈ। ਖੈਰ, ਤੁਸੀਂ ਬਹੁਤ ਕੁਝ ਜਾਣ ਲਿਆ ਹੋਵੇਗਾ, ਸੁਣ ਲਿਆ ਹੋਵੇਗਾ, ਪਰ ਜੋ ਲੋਕ ਇਸ ਵੇਲੇ ਰਿਪੋਰਟਿੰਗ ਕਰ ਰਹੇ ਨੇ ਉਹ ਆਪਣੇ ਪੱਧਰ ਤੇ ਬਹੁਤ ਜਾਣਕਾਰੀਆਂ ਤੁਹਾਡੇ ਤੱਕ ਲੈ ਕੇ ਆਏ ਹੋਣਗੇ, ਪਰ ਅਸੀਂ ਅੱਜ ਤੁਹਾਨੂੰ, ਖਾਸ ਤੌਰ ਤੇ ਪੰਜਾਬੀਆਂ ਨੂੰ, ਇਸ ਕਹਾਣੀ ਦੇ ਪਿੱਛੇ ਜੋ ਕਾਰਕ ਰਹੇ ਨੇ, ਯਾਨੀ ਕਹਾਣੀ ਪਿਛਲੀ ਕਹਾਣੀ ਤੱਕ ਪਹੁੰਚਾ ਦਿੰਦੇ ਹਾਂ। ਗੱਲ ਸ਼ੁਰੂ ਕਰਦੇ ਹਾਂ ਕਿ ਤੁਹਾਨੂੰ ਯਾਦ ਹੈ 9/11। ਮੈਂ ਉਸ ਵੇਲੇ ਕਹਿ ਲਓ ਕਿ ਮਲੋਟ ਸੀਗਾ, ਇੱਕ ਚਾਹ ਵਾਲੀ ਦੁਕਾਨ ਤੇ, ਜਦੋਂ ਇਹ ਖਬਰ ਆਉਂਦੀ ਹੈ। 2001 ਦੀ ਗੱਲ ਹੈ। 9/11 ਹਮਲਾ ਹੁੰਦਾ ਤੇ 2990 ਮੌਤਾਂ ਹੁੰਦੀਆਂ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਅਮਰੀਕਾ ਕੀ ਹਾਲ ਕਰਦਾ ਅਫਗਾਨਿਸਤਾਨ ਦਾ, ਲਗਭਗ 20-22 ਸਾਲ ਤਰਥੱਲੀ ਮਚਾ ਦਿੰਦਾ। ਪਰ ਤੁਸੀਂ ਸੋਚ ਕੇ ਦੇਖੋ ਕਿ 2990 ਮੌਤਾਂ ਵਾਸਤੇ ਜਿਸ ਅਮਰੀਕਾ ਨੇ ਅਫਗਾਨਿਸਤਾਨ ਨੂੰ ਕਈ ਸਾਲ ਤਬਾਹ ਕੀਤਾ, ਅੱਜ ਉਸ ਅਮਰੀਕਾ ਦੀ ਜਿਹੜੀ ਹਾਲਤ ਹੈ ਕਿ ਇੱਕ ਛੋਟੀ ਜਿਹੀ ਡੱਬੀ ਜਿਹੜੀ ਹੈ ਉਹ ਉਹਨਾਂ ਦੇ ਲਗਭਗ ਇੱਕ ਦਿਨ 'ਚ 200 ਬੰਦੇ ਮਾਰ ਰਹੀ ਹੈ। ਫੈਂਟਾਨਾਈਲ ਇੱਧਰ ਉੱਧਰ ਦੀ ਨਹੀਂ ਸਰ, ਫੈਂਟਾਨਾਈਲ ਇੱਕ ਬਹੁਤ ਵੱਡਾ ਕਾਰਨ ਰਿਹਾ ਉੱਥੇ ਇਲੀਗਲ ਮਾਈਗ੍ਰੈਂਟਸ ਨੂੰ ਕੱਢਣ ਵਾਸਤੇ ਜਾਂ ਕਹਿ ਲਓ ਕਿ ਦੇਸ਼ ਨਿਕਾਲੇ ਵਾਸਤੇ। ਹੁਣ ਜੇ ਆਪਾਂ ਦੇਖੀਏ, ਵੈਸੇ ਜੇ ਆਪਾਂ NIDA ਦੇ ਦੇਖੀਏ ਨਾ, ਵਿਖਿਆਨ ਹੁੰਦੇ ਆ ਵੱਖੋ ਵੱਖਰੇ, ਤਾਂ ਉਹਨਾਂ ਅਨੁਸਾਰ ਫੈਂਟਾਨਾਈਲ ਇੱਕ ਬਹੁਤ ਸ਼ਕਤੀਸ਼ਾਲੀ ਸਿੰਥੈਟਿਕ ਪਾਈਪਰੇਡੀ ਓਪੀਏਡ ਹੈ। ਮਤਲਬ ਸਿੰਥੈਟਿਕ ਹੈ। ਸਿੰਥੈਟਿਕ ਯਾਨੀ ਨਾ ਇਹ ਧਰਤੀ 'ਚ ਉੱਗਦੀ ਹੈ, ਨਾ ਕਿਸੇ ਰੁੱਖ ਤੇ ਲੱਗਦੀ ਹੈ, ਇਸ ਨੂੰ ਤਿਆਰ ਕੀਤਾ ਜਾਂਦਾ ਹੈ। ਤੇ ਇਹ ਜਿਹੜੀ ਹੈ ਇਹ ਹੈਰੋਇਨ ਤੋਂ ਲਗਭਗ 50 ਗੁਣਾ ਤੇ ਮੋਰਫਿਨ ਤੋਂ 100 ਗੁਣਾ ਨਸ਼ੀਲੀ ਹੈ। ਸਾਹਿਬ, ਤੁਸੀਂ ਸੋਚ ਕੇ ਦੇਖੋ, ਕੋਈ ਸਪਰੇਅ ਦੇ ਰੂਪ 'ਚ ਲੈਂਦਾ, ਕੋਈ ਕਿਸੇ ਤਰੀਕੇ ਨਾਲ, ਕੋਈ ਕਿਸੇ ਤਰੀਕੇ ਨਾਲ। ਜਦੋਂ ਇਹ ਬਾਡੀ 'ਚ ਪਹੁੰਚਦੀ ਹੈ ਦਿਮਾਗ ਤੋਂ ਲੈ ਕੇ ਦਿਲ ਤੱਕ ਕਿ ਸਾਹ ਹਰੇਕ ਥਾਂ ਤੇ ਅਸਰ ਕਰਦੀ ਹੈ। ਹੁਣ ਤੁਸੀਂ ਸੋਚ ਕੇ ਦੇਖੋ ਕਿ 200 ਬੰਦਾ, ਜੇ ਇਸ ਨੂੰ ਇੱਕ ਮੋਟਾ ਆਕਾਰ ਦਈਏ ਆਪਾਂ ਇਸ ਤਸਵੀਰ ਨੂੰ ਥੋੜਾ ਹੋਰ ਸਪਸ਼ਟ ਕਰਕੇ, ਕਿ ਕੋਰੀਅਨ ਵਾਰ ਦੇ ਵਿੱਚ 36,574 ਲੋਕ ਮਰੇ ਸੀਗੇ ਇਹਨਾਂ ਦੇ। ਵੀਅਤਨਾਮ ਯੁੱਧ 'ਚ 55,220 ਬੰਦੇ ਮਰੇ ਸੀ ਇਹਨਾਂ ਦੇ। ਪਰ ਯੂਐਸ ਜੋ ਓਪੀਏਟ ਡੈਥ ਨੇ 2023 ਚੋਂ 74,702, ਲਗਭਗ 200 ਪ੍ਰਤੀ ਦਿਨ, ਤੇ ਜਿਹਦੇ ਵਿੱਚ ਸਭ ਤੋਂ ਜ਼ਿਆਦਾ ਫੈਂਟਾਨਾਈਲ ਦੇ ਨਾਲ ਮਰਨ ਵਾਲੇ ਲੋਕ ਨੇ। 21 ਤੋਂ 23 ਤੱਕ ਦੇ ਇਹਨਾਂ ਦੇ ਅੰਕੜੇ 2,21,529 ਹੈ, ਯਾਨੀ 2.25 ਲੱਖ ਮੌਤਾਂ, ਜਿਹਦੇ 'ਚ ਜ਼ਿਆਦਾਤਰ ਫੈਂਟਾਨਾਈਲ ਦੇ ਨਾਲ ਲੋਕ ਮਰ ਰਹੇ ਨੇ। ਇਹ ਫੈਂਟਾਨਾਈਲ ਨੂੰ ਸਮਝਿਆ ਜਾਂਦਾ ਹੈ ਕਿ ਵਾਇਆ ਕੈਨੇਡਾ ਤੇ ਮੈਕਸੀਕੋ ਅਮਰੀਕਾ ਤੱਕ ਪਹੁੰਚਾਇਆ ਜਾਂਦਾ ਹੈ। ਤੁਸੀਂ ਦੇਖਿਆ ਹੋਣਾ ਅੰਕਲ ਟਰੰਪ ਆਉਂਦੇ ਆ, ਬੜੇ ਖੂੰਖਾਰ ਅੰਦਾਜ਼ ਦੇ ਵਿੱਚ ਆਉਂਦੇ ਆ, ਮੈਕਸੀਕੋ ਅਤੇ ਕੈਨੇਡਾ ਦੇ ਮਗਰ ਲੱਗਦੇ ਆ, ਟੈਰਿਫ ਠੋਕਦੇ ਆ। ਉਹ ਕਿਉਂ ਸੀ ਕਿ ਇਹਨਾਂ ਨੂੰ ਮੈਂ ਗੁਣੇ ਚ ਲੈ ਆਵਾਂ। ਦੋਨਾਂ ਦੇਸ਼ਾਂ ਤੇ ਹਾਲ ਦੀ ਘੜੀ ਉਹ ਜਿਹੜੇ ਟੈਰਿਫ ਲਾਏ ਗਏ ਸੀਗੇ ਹੋਲਡ ਕਰ ਦਿੱਤੇ ਗਏ, ਕਿਉਂਕਿ ਸ਼ਾਇਦ ਗੱਲਬਾਤ ਕੀਤੀ ਜਾਊਗੀ। ਪਰ ਇਹ ਫੈਂਟਾਨਾਈਲ ਜਿਹੜੀ ਹੈ, ਇਹਦੇ ਤੇ ਕਿਤੇ ਨਾ ਕਿਤੇ ਕਹਿ ਲਓ ਕਿ ਇਹ ਵੀ ਦੋਸ਼ ਲੱਗਦਾ ਹੈ ਕਿ ਚਾਈਨਾ ਅਜਿਹਾ ਕਰ ਰਿਹਾ ਹੈ। ਸਰ, ਚਾਈਨਾ ਅਜਿਹਾ ਕਰਕੇ ਕੀ ਖੱਟ ਰਿਹਾ? ਦੱਸਦੇ ਆ ਕਿ ਜਿਹੜੀਆਂ ਮੌਤਾਂ ਹੁੰਦੀਆਂ ਇਹਦੇ ਨਾਲ 1.5 ਟ੍ਰਿਲੀਅਨ ਦਾ ਨੁਕਸਾਨ ਕਰ ਚੁੱਕਾ ਹੈ ਚਾਈਨਾ, ਯਾਨੀ 200 ਡੈਥ ਪਰ ਡੇ ਦੇ ਹਿਸਾਬ ਨਾਲ 1.5 ਟ੍ਰਿਲੀਅਨ ਦਾ ਨੁਕਸਾਨ ਹੁੰਦਾ ਹੈ ਅਮਰੀਕਾ ਦਾ। ਸਰ, ਤੁਹਾਨੂੰ ਪਤਾ ਹੈ ਨਾ ਕਿ ਆਪਣੀ ਜਿਹੜੀ ਪੂਰੀ ਭਾਰਤ ਦੀ ਜੇ ਆਪਾਂ ਜੀਡੀਪੀ ਦੇਖੀਏ, ਸ਼ਾਇਦ ਉਹ ਮਸਾਂ 3 ਤੋਂ 4 ਟ੍ਰਿਲੀਅਨ ਦੇ ਵਿਚਾਲੇ ਆ। ਯਾਨੀ ਨਾ ਸਿਰਫ ਉਹਨਾਂ ਦੇ ਬੰਦੇ ਮਰ ਰਹੇ ਆ, ਬਲਕਿ ਆਰਥਿਕ ਨੁਕਸਾਨ ਹੋ ਰਿਹਾ, ਕਿਉਂਕਿ ਬੰਦੇ ਹੀ ਆਰਥਿਕਤਾ ਹੈ। ਇਸ ਚੀਜ਼ ਨੂੰ ਸਮਝਿਓ। ਮੈਂ ਤਾਂ ਹੀ ਕਹਿੰਦਾ ਹੁੰਦਾ ਕਿ ਜੇ ਕੋਈ ਪੰਜਾਬੀ ਨੌਜਵਾਨ 20 ਸਾਲ 25 ਸਾਲ ਦੀ ਉਮਰ ਦੇ ਵਿੱਚ ਚਿੱਟੇ ਨਾਲ ਮਰ ਰਿਹਾ ਹੈ, ਤਾਂ ਸਮਝੋ ਸਾਡਾ ਐਸੈਟ ਮਰ ਰਿਹਾ। ਜੇ ਉਹੀ ਬੱਚਾ ਵੱਡਾ ਹੋ ਕੇ ਜਾਂ ਉਦੋਂ ਤੋਂ ਲੈ ਕੇ 60 ਸਾਲ ਦੀ ਉਮਰ ਤੱਕ ਕਮਾਵੇ ਤੇ ਉਹ ਕਿੰਨਾ ਫਿਗਰ ਬਣਦਾ ਹੈ ਕਮਾਈ ਦਾ ਤੇ ਕਿੰਨਾ ਅਰਥਚਾਰੇ ਚੋਂ ਖਰਚ ਕਰੇਗਾ, ਸੋਚ ਕੇ ਦੇਖਣ ਵਾਲੀ ਗੱਲ ਹੈ। ਖੈਰ, ਇਹ ਤਾਂ ਹੋ ਗਿਆ ਮੋਟਾ ਮੋਟੀ ਹਿਸਾਬ ਕਿਤਾਬ ਕੇ ਫੈਂਟਾਨਾਈਲ ਦਾ, ਕਿ ਅਸਲ ਦੇ ਵਿੱਚ ਇੱਥੋਂ ਨਿਕਲੀ ਹੈ ਡੋਨਲਡ ਟਰੰਪ ਦੀ ਇੱਕ ਖਤਰਨਾਕ ਮੁਹਿੰਮ, ਜਿਸ ਨੇ ਕਹਿ ਲਓ ਕਿ ਤਾਬੜਤੋੜ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਆਪਣੀ ਕਾਰਵਾਈ ਪਾ ਦਿੱਤੀ, ਅੰਜਾਮ ਦੇ ਦਿੱਤੀ। ਪਰ ਇਹਦੇ ਵਿੱਚ ਇੱਕ ਐਂਗਲ ਹੋਰ ਜੇ, ਤੇ ਉਹ ਐਂਗਲ ਹੈ ਗੁਜਰਾਤੀਆਂ ਦਾ। ਭਾਰਤੀਆਂ ਨੂੰ ਜਿਹੜੀਆਂ ਬੇੜੀਆਂ ਲਾ ਕੇ ਭੇਜਿਆ ਗਿਆ, ਹੱਥ ਕੜੀਆਂ ਲਾ ਕੇ ਭੇਜਿਆ ਗਿਆ, ਜੈ ਸ਼ੰਕਰ ਜੀ ਜਿਸ ਨੂੰ ਉਹਨਾਂ ਦੀ ਨੀਤੀ ਦਾ ਹਿੱਸਾ ਦੱਸਦੇ ਆ। ਸਰ, ਮੈਂ ਤੁਹਾਨੂੰ ਅੱਜ ਉਸ ਦਾ ਕਾਰਨ ਦੱਸਦਾ ਕਿ ਅਮਰੀਕਾ ਨੇ ਵੀਡੀਓ ਪਾ ਕੇ ਪੂਰੀ ਦੁਨੀਆ 'ਚ ਜਲੂਸ ਕਿਉਂ ਕੱਢਿਆ। ਗੁਜਰਾਤ ਦੀਆਂ ਦੋ ਫਰਮਾਂ ਫੈਂਟਾਨਾਈਲ ਦੀ ਬਲੈਕ ਦੇ ਵਿੱਚ ਫੜਸ ਗਈਆਂ। ਇਹ ਕੋਈ ਪੁਰਾਣੀ ਗੱਲ ਨਹੀਂ, 4 ਜਨਵਰੀ 2025 ਇੱਕ ਇੰਡੀਅਨ ਹੈ ਭਵੇਸ਼ ਲਾਠੀਆ, ਨਿਊਯਾਰਕ 'ਚ ਗ੍ਰਿਫਤਾਰ ਹੁੰਦਾ ਹੈ ਸਰ। ਲਾਠੀਆ ਫਾਊਂਡਰ ਤੇ ਸੀਨੀਅਰ ਐਗਜ਼ੀਕਿਊਟਿਵ ਹੈ ਕਿਹਦਾ? ਰੈਕਸਟਰ ਕੈਮੀਕਲਸ ਦਾ। ਠੀਕ ਹੈ ਜੀ। ਦੋਸ਼ ਹੈ ਕਿ ਇਹਨਾਂ ਨੇ ਫੈਂਟਾਨਾਈਲ ਜਿਹੜੀ ਸੀਗੀ ਨਾ, ਗਲਤ ਤਰੀਕੇ ਨਾਲ ਯੂਐਸ 'ਚ ਸਮਗਲ ਕੀਤੀ ਸੀਗੀ। ਠੀਕ ਹੈ ਜੀ। ਇੱਕ ਹੋਰ ਕੰਪਨੀ ਹੈ ਐਥੋਸ ਕੈਮੀਕਲ ਸ਼ਾਇਦ ਇਹਦਾ ਨਾਮ ਹੈ। ਇਹ ਦੋਨੇ ਹੀ ਸੂਰਤ ਬੇਸਡ ਨੇ, ਗੁਜਰਾਤ ਬੇਸਡ ਨੇ, ਯਾਨੀ ਕਹਿਣ ਦਾ ਮਤਲਬ ਇਹ ਹੈ ਇਹਦੇ ਵਿੱਚ ਇਹਨਾਂ ਨੇ ਜੋ ਮਤਲਬ ਕਿ ਅਮਰੀਕਨ ਏਜੰਸੀਆਂ, ਤੁਹਾਨੂੰ ਪਤਾ ਹੈ ਨਾ, ਬਹੁਤ ਬਾਈ ਸਾਡੇ ਵੀ ਕੰਮ ਕਰਦੇ ਆ, ਪਰ ਉਹਨਾਂ ਦੀਆਂ ਤੇ ਬਹੁਤ ਗਾਂਹ ਦੀਆਂ ਗੱਲਾਂ ਬਾਤਾਂ ਹੁੰਦੀਆਂ। ਉਹਨਾਂ ਨੇ ਕੀ ਕੀਤਾ ਕਿ ਇਹਨਾਂ ਦੇ ਨਾਲ ਸੌਦਾ ਮਾਰਿਆ ਕਿ ਬਾਈ ਤੁਸੀਂ ਸਾਨੂੰ, ਮਤਲਬ ਕਿ ਅੰਡਰ ਕਵਰ ਏਜੰਟ ਹੁੰਦੇ ਜਿਸ ਤਰ੍ਹਾਂ, ਕਿ ਬਾਈ ਤੁਸੀਂ ਫੈਂਟਾਨਾਈਲ ਪਹੁੰਚਾ ਦਿਓਗੇ? ਤੇ ਇਹਨਾਂ ਕਿਹਾ ਕਿ ਹਾਂ ਹਾਂ, ਕੋਈ ਚੱਕਰ ਹੀ ਨਹੀਂ, ਅਸੀਂ ਤੇ ਮਤਲਬ ਕਿ ਅੱਗੇ ਵੀ ਪਹੁੰਚਾਈਆਂ। ਤਾਂ ਸਰ, ਇਹਨਾਂ ਨੇ ਫੈਂਟਾਨਾਈਲ ਨੂੰ ਗਲਤ ਤਰੀਕੇ ਨਾਲ ਲੇਬਲਿੰਗ ਕਰਕੇ, ਮਤਲਬ ਜਿੱਦਾਂ ਮੈਂ ਤੁਹਾਨੂੰ ਸਾਦੇ ਸ਼ਬਦਾਂ 'ਚ ਸਮਝਾਉਣ ਦਾ ਯਤਨ ਕਰਾਂ ਕਿ ਇਹਨਾਂ ਨੇ ਜਿਵੇਂ ਐਂਟਾਸਿਡ ਦੀ ਗੋਲੀ ਬਣਾ ਦਿੱਤੀ, ਤੇਜ਼ਾਬ ਵਾਲੀ ਗੋਲੀ ਬਣਾ ਦਿੱਤੀ, ਗੈਸ ਵਾਲੀ ਗੋਲੀ ਬਣਾ ਦਿੱਤੀ, ਪਰ ਵਿੱਚ ਉਹਦੇ ਕੀ ਸੀ? ਫੈਂਟਾਨਾਈਲ। ਲੇਬਲਿੰਗ ਗਲਤ ਹੋ ਗਈ, ਉੱਤੇ ਪਾਪੜੀ ਜਿਹੀ ਵੀ ਹੋ ਸਕਦਾ ਕੋਈ ਹੋਰ ਚੜਾ ਦਿੱਤੀ ਗਈ ਹੋਵੇ। ਇਦਾਂ ਫੈਂਟਾਨਾਈਲ ਇਹ ਲੈ ਕੇ ਗਏ। ਤਾਂ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਨੇ ਗੁਜਰਾਤੀ ਵੀ ਜਿਹੜੇ ਆ ਨਾ ਇਸ ਜਹਾਜ਼ ਦੇ ਵਿੱਚ ਨੂੜ ਕੇ ਭੇਜੇ ਆ। ਹਾਲਾਂਕਿ ਗੁਜਰਾਤੀਆਂ ਦੀ ਗੱਲ ਘੱਟ ਹੁੰਦੀ ਹੈ, ਪੰਜਾਬੀਆਂ ਦੀ ਵਧੇਰੇ ਹੁੰਦੀ ਹੈ। ਤਾਂ ਮਤਲਬ ਇਹ ਫੈਂਟਾਨਾਈਲ ਹੈ ਨਾ ਜਿਹੜੀ, ਉਹਦਾ ਇੱਕ ਬਹੁਤ ਵੱਡਾ ਕਾਰਨ ਸੀਗਾ ਜੋ ਡੋਨਲਡ ਟਰੰਪ ਇੱਕ ਮੁੱਦਾ ਬਣਾ ਕੇ ਆਏ, ਫਿਰ ਉਹ ਇਸ ਮੁੱਦੇ ਤੇ ਲੋਕਾਂ ਦਾ ਸਮਰਥਨ ਹਾਸਲ ਕਰਨ 'ਚ ਕਾਮਯਾਬ ਰਹੇ, ਫਿਰ ਉਹਨਾਂ ਨੇ ਇਹ ਪਾਲਿਸੀ ਅਮਲ 'ਚ ਲੈ ਕੇ ਆਂਦੀ ਆ। ਤੇ ਇੱਧਰ ਇੰਡੀਅਨ ਖਾਸ ਤੌਰ ਤੇ ਆ ਜਿਹੜੇ ਆਪਾਂ ਸੂਰਤ ਦੀਆਂ ਫਰਮਾਂ ਵਾਲੇ ਆ, ਕਿ ਇਹਨਾਂ ਨੇ ਵੀ ਭਾਰਤ ਨੂੰ ਬਦਨਾਮ ਕਰਨ 'ਚ ਕੋਈ ਕਸਰ ਨਹੀਂ ਛੱਡੀ। ਮਤਲਬ ਕਿ ਉਹ ਚਾਈਨਾ ਤੇ ਤਾਂ ਦੋਸ਼ ਲਾ ਹੀ ਰਹੇ ਸੀ ਕਿ ਫੈਂਟਾਨਾਈਲ ਭਿਜਵਾ ਰਿਹਾ ਚਾਈਨਾ ਤੇ ਬਰਾਸਤਾ ਕੈਨੇਡਾ ਤੇ ਮੈਕਸੀਕੋ। ਇਸ ਸੂਚੀ 'ਚ ਭਾਰਤ ਵੀ ਰੱਖਿਆ ਗਿਆ ਕਿ ਭਾਰਤ ਦੇ ਕੁਝ ਕਾਰੋਬਾਰੀ ਅਮਰੀਕਾ ਨੂੰ ਨੁਕਸਾਨ ਪਹੁੰਚਾ ਰਹੇ ਆ, ਤਾਂ ਕੋਈ ਵੀ ਦੇਸ਼ ਇਸ ਦੀ ਇਜਾਜ਼ਤ ਕਿਵੇਂ ਦੇਵੇਗਾ? ਤਾਂ ਇਹ ਖਬਰ ਬਹੁਤ ਚਲਾਕੀ ਦੇ ਨਾਲ ਲੁਕਾ ਲਈ ਗਈ ਭਾਰਤੀ ਮੀਡੀਆ ਵੱਲੋਂ। ਹਾਲਾਂਕਿ ਗੁਜਰਾਤ ਦਾ ਇੱਕ ਮੀਡੀਆ ਹਾਊਸ ਹੈ ਗੁਜਰਾਤੀ ਭਾਸ਼ਾ ਦੇ ਵਿੱਚ, ਉਹਨਾਂ ਨੇ ਜ਼ਰੂਰ ਇਹ ਖਬਰ ਸ਼ਾਇਆ ਕੀਤੀ ਸੀ, ਮੈਂ ਉੱਥੋਂ ਹੀ ਆ ਪ੍ਰਿੰਟ ਆਊਟ ਵੀ ਕੱਢਿਆ ਸੀਗਾ, ਪਰ ਵਧੇਰੇ ਜਿਹੜਾ ਮੇਨ ਸਟ੍ਰੀਮ ਦਾ ਮੀਡੀਆ ਹੈ ਉਹ ਇਹਦੇ ਤੇ ਖਾਮੋਸ਼ ਹੋ ਗਿਆ। ਸੋ ਇਹ ਨੇ ਕੁਝ ਅਸਲ ਕਾਰਨ ਕਿ ਫੈਂਟਾਨਾਈਲ, ਮਤਲਬ ਕਿ ਇੱਕ ਗੋਲੀ ਨੇ ਜਾਂ ਕਹਿ ਲਓ ਇੱਕ ਨਸ਼ੇ ਨੇ ਇਹ ਕਹਾਣੀ ਇੱਥੋਂ ਇੱਥੇ ਤੱਕ ਪਹੁੰਚਾ ਦਿੱਤੀ ਆ ਕਿ ਜ਼ਮੀਨਾਂ ਵੇਚ ਕੇ ਗਏ ਲੋਕ ਹੁਣ ਉਸ ਜ਼ਮੀਨ ਤੋਂ ਵੀ ਕੱਢ ਦਿੱਤੇ ਗਏ ਜਿਸ ਜ਼ਮੀਨ ਤੇ ਉਹਨਾਂ ਨੇ ਜਾ ਕੇ ਸੁਪਨੇ ਬੀਜਣੇ ਸੀਗੇ, ਸੁਪਨਿਆਂ ਦੀ ਖੇਤੀ ਕਰਨੀ ਸੀ, ਝਾੜ ਲੈਣਾ ਸੀਗਾ। ਤਾਂ ਬਹਰਹਾਲ ਮੇਰਾ ਮਕਸਦ ਤੁਹਾਨੂੰ ਇਸ ਗੱਲ ਤੋਂ ਜਾਣੂ ਕਰਵਾਉਣਾ ਸੀਗਾ ਕਿ ਸਾਹਿਬ ਕਿ ਫੈਂਟਾਨਾਈਲ ਇੱਕ ਬਹੁਤ ਵੱਡਾ ਕਾਰਨ ਰਿਹਾ ਹੈ ਇਹ ਸਾਰਾ। ਵੈਸੇ ਤਾਂ ਤੁਸੀਂ ਦੇਖੋਗੇ ਅਮਰੀਕਾ ਜਿਹੜਾ ਬਣਾਇਆ ਹੀ ਮਾਈਗ੍ਰੈਂਟਸ ਨੇ ਆ, ਜਿਹੜੇ ਪ੍ਰਵਾਸੀ। ਅਮਰੀਕਾ, ਦਿੱਲੀ, ਜੋ ਦਿੱਲੀ ਹੈ ਨਾ, ਦਿੱਲੀ ਨੂੰ ਵੀ ਬਾਹਰੀਆਂ ਨੇ ਬਣਾਇਆ ਹੈ। ਇਤਿਹਾਸ ਚੁੱਕ ਕੇ ਦੇਖ ਲਿਓ, ਅਮਰੀਕਾ ਨੂੰ ਵੀ ਪ੍ਰਵਾਸੀਆਂ ਨੇ ਬਣਾਇਆ। ਸੋ ਇਸ ਵਾਸਤੇ ਅਮਰੀਕਾ ਵਾਸਤੇ ਇਹ ਕਦਮ ਚੁੱਕਣੇ ਮਜਬੂਰੀ ਬਣ ਗਏ, ਜਿਵੇਂ ਆਪਣੇ ਵੀ ਇੱਧਰੋਂ ਕੁਝ ਲੋਕ ਮਜਬੂਰੀ 'ਚ ਇਹ ਯਤਨ ਕਰਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਬਾਹਰ ਚਲੇ ਜਾਈਏ ਤੇ ਰੋਜੀ ਰੋਟੀ ਸੌਖੀ ਹੋ ਜਾਵੇ। ਤਾਂ ਇਹ ਇੱਕ ਵੱਡਾ ਕਾਰਨ ਹੈ ਫੈਂਟਾਨਾਈਲ ਦਾ, ਇਹੀ ਇੱਕ ਵੱਡਾ ਕਾਰਨ ਹੈ ਕੈਨੇਡਾ ਤੇ ਮੈਕਸੀਕੋ ਨਾਲ ਝਗੜਨ ਦਾ। ਤੇ ਉਹਦੇ ਵਿੱਚ ਹੀ ਤੁਹਾਨੂੰ ਪਤਾ ਹੈ ਗੈਰ ਕਾਨੂੰਨੀ ਜਿਹੜੇ ਪ੍ਰਵਾਸੀ ਹੈ ਉਹਨਾਂ ਨੂੰ ਜੋੜਿਆ ਜਾਂਦਾ ਹੈ, ਮੈਕਸੀਕੋ ਨੂੰ ਜੋੜਿਆ ਜਾਂਦਾ ਹੈ ਕਿ ਇਹ ਇਹਨਾਂ ਸਮੱਸਿਆਵਾਂ ਦੀ ਜੜ ਹੈ। ਖੈਰ, ਦੇਖਦੇ ਅੱਗੇ ਕੀ ਬਣਦਾ, ਪਰ ਲੱਗਦਾ ਨਹੀਂ ਕਿ ਇਹ ਜੋ ਤਾਬੜਤੋੜ ਕਾਰਵਾਈ ਡੋਨਲਡ ਟਰੰਪ ਨੇ ਚਲਾਈ ਹੈ ਛੇਤੀ ਰੁਕੇਗੀ। ਮੇਰਾ ਮਕਸਦ ਉਸ ਰਿਪੋਰਟਿੰਗ ਤੋਂ ਹਟ ਕੇ ਤੁਹਾਨੂੰ ਦੱਸਣਾ ਸੀ ਜੋ ਤੁਸੀਂ ਦੇਖ ਲਈ ਹੈ ਕਿ ਨਾ ਕਿਸੇ ਦੀ ਪਛਾਣ, ਨਾ ਕਿਸੇ ਦੇ ਹਾਲਾਤ ਸਮਝੇ ਜਾ ਰਹੇ ਆ ਕਿ ਬਈ ਇਹਨਾਂ ਨੂੰ ਥੋੜਾ ਜਿਹਾ ਸੈਂਸਿਟਿਵ ਤਰੀਕੇ ਨਾਲ ਸਮਝੀਏ। ਮੂਲ ਖਬਰ ਦਾ ਸੂਚਨਾ ਹੋਣੀ ਚਾਹੀਦੀ ਹੈ, ਮੇਰਾ ਇਹ ਮੰਨਣਾ ਹੈ। ਜੇ ਅਸੀਂ ਅਸਲ ਸੂਚਨਾ ਮਾਰ ਕੇ ਕਿਤੇ ਭਾਵਨਾਤਮਕ ਤੱਤ ਪੇਸ਼ ਕਰ ਰਹੇ ਹਾਂ, ਕਿਤੇ ਸਨਸਨੀਖੇਜ਼ ਤੱਤ ਪੇਸ਼ ਕਰ ਰਹੇ ਹਾਂ, ਵਿਊਜ਼ ਮਾਰਕਾ ਰਿਪੋਰਟਿੰਗ ਕਰ ਰਹੇ ਹਾਂ, ਤਾਂ ਮੇਰੇ ਖਿਆਲ ਦੇ ਨਾਲ ਇਹ ਸਾਡੇ ਵਾਸਤੇ ਵੀ ਸੋਚਣ ਤੇ ਵਿਚਾਰਨ ਦਾ ਵਿਸ਼ਾ ਹੈ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।